ਸਿੱਖ ਧਰਮ ਦੀ ਇੱਕ ਮਰਿਆਦਾ ਆ ਉਹ ਮਰਿਆਦਾ ਦੀ ਇੱਕ ਰਾਮਕਾਰ ਵੀ ਆ ਤੇ ਰਾਮਕਾਰ ਕੀ ਆ ਵੀ ਉਹਦੇ ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀ ਪੰਚਿਆ ਕਰਕੇ ਤੇ ਆਪਣਾ ਫਾਰਦਾ ਪਰਪਸ ਆਫ ਫਿਲਮ ਜਿਹੜਾ ਉਹਨਾਂ ਕੀਤਾ ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਲੋਕ ਕੀਤਾ ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ ਮੰਨ ਲਓ ਕਹਿ ਲਓ ਤੁਸੀਂ ਰੋਸ ਪ੍ਰਗਟ ਕੀਤਾ ਪਿਆ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਤੇ ਮੇਰੇ ਵੱਲੋਂ ਵੀ ਆਇਆ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾ ਇਹ ਇਸ ਕਰਕੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਹਾਂ ਪਰ ਚਲੋ ਇਹਨਾਂ ਨੇ ਕੀਤੀ ਆ ਇਹਨਾਂ ਨੂੰ ਵੀ ਛੱਟ ਤਾੜਨਾ ਜਾਂ ਸਿੰਘ ਸਾਹਿਬ ਸੱਦਣਗੇ ਵੀ ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਉਹ ਇਹੋ ਜਿਹੇ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਬਲੱਖਣ ਦੀਆਂ ਆ ਉਹਨਾਂ ਨੂੰ ਡੈਮੇਜ ਕਰਨ ਦਾ ਜਤਨ ਨਾ ਕਰੋ ਪ੍ਰਧਾਨ ਸਾਹਿਬ ਇੱਕ ਯੋਗਾ ਗਰਲ ਵੱਲੋਂ ਜਿਹੜਾ ਆਪਣਾ ਆਨਲਾਈਨ ਤੇ ਉਹ ਬਹੁਤ ਬਹੁਤ ਹੋ ਚੁੱਕਾ ਦੇਖੋ ਉਹਨੂੰ ਆਪਣਾ ਆਪਣਾ ਦਰਜੋਨੇ ਕਰਾਇਆ ਠੀਕ ਆ ਉਹ ਕਿਉਂਕਿ ਲਾਅ ਦੀ ਪ੍ਰਕਿਰਿਆ ਆ ਪਰਚਾ ਦਾਰ ਜੀ ਆ ਬਿਆਨ ਕਰਨਾ ਪੁਲਿਸ ਨੇ ਉਹ ਆਪਣਾ ਉਹਨਾਂ ਦਾ ਸਿੱਤਵੇਂ ਵੈਸੇ ਉਹਦਾ ਮੈਂ ਤੁਹਾਨੂੰ ਦੱਸਦੇ ਆ ਬਿਆਨ ਕਦੇ ਵੀ ਮੁਲਜ਼ਮ ਤੇ ਹੁੰਦੇ ਹੁੰਦੇ 313 ਦੀ ਸਟੇਟਮੈਂਟ ਹੁੰਦੀ ਹੁੰਦੀ ਆ ਪਰ ਚਲੋ ਜੇ ਪੁਲਿਸ ਨੇ ਉਹਨੂੰ ਜੁਆਇਨ ਕਰਾਇਆ ਉਹਦੀ ਆਪ ਨਹੀਂ ਸਰਦਾਰ ਸਾਹਿਬ ਇੱਕ ਸਿੰਘ ਨਾ ਜਿਹੜਾ ਇੱਕ ਨਵੇਂ ਕਾਨੂੰਨ ਤਹਿ ਜਿਹੜੀ ਉੱਤੇ ਕਾਰਵਾਈ ਕੀਤੀ ਗਈ ਉਹਦਾ ਮੈਂ ਆਲਰੇਡੀ ਆਪਣੇ ਥੀਵ ਦੇ ਚੁੱਕਾ ਬਹੁਤ ਮਾੜੀ ਗੱਲ ਸਿੱਖ ਧਰਮ ਦੀ ਇੱਕ ਮਰਿਆਦਾ ਆ ਉਹ ਮਰਿਆਦਾ ਦੀ ਇਕਰਾਮ ਕਾਰ ਵੀ ਆ ਤੇ ਰਾਮਕਾਰ ਕੀ ਆ ਵੀ ਉਹਦੇ ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀ ਪੰਨ ਜਿਹਾ ਕਰਕੇ ਤੇ ਆਪਣਾ ਫਾਰ ਦਾ ਪਰਪਸ ਆਫ ਫਿਲਮ ਜਿਹੜਾ ਉਹਨਾਂ ਕੀਤਾ ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਲੋ ਕੀਤਾ ਸਿੰਘ ਸਾਭਾ ਨੇ ਵੀ ਉਹਦੀ ਬਹੁਤ ਜ਼ੋਰ ਨਾਲ ਮੰਨ ਲਓ ਕਹ ਲਓ ਤੁਸੀਂ ਰੋਸ ਪ੍ਰਗਟ ਕੀਤਾ ਪਰ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਤੇ ਮੇਰੇ ਵੱਲੋਂ ਵੀ ਆਇਆ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾ ਇਹ ਇਹ ਕਰਕੇ ਮੈਂ ਬਾਕਿਆਂ ਨੂੰ ਵੀ ਬੇਨਤੀ ਕਰਦਾ ਹਾਂ ਪਰ ਚਲੋ ਇਹਨਾਂ ਨੇ ਕੀਤੀ ਆ ਇਹਨਾਂ ਨੂੰ ਵੀ ਸਖਤ ਤਾੜਨਾ ਜਾਂ ਸਿੰਘ ਸਾਹਿਬ ਸੱਦਣਗੇ ਵੀ ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਉਹ ਇਹੋ ਜਿਹੇ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਬਲਖਣ ਦੀਆਂ ਆ ਉਹਨਾਂ ਨੂੰ ਡੈਮੇਜ ਕਰਨ ਦਾ ਯਤਨ ਨਾ ਕਰੋ ਪ੍ਰਧਾਨ ਸਾਹਿਬ ਵੀ ਕਿ ਜੋਗਾ ਗਰਲ ਵੱਲੋਂ ਜਿਹੜਾ ਆਪਣਾ ਆਨਲਾਈਨ ਤੇ ਉਹ ਬਹੁਤ ਬਹੁਤ ਹੋ ਚੁੱਕਾ ਦੇਖੋ ਉਹਨੂੰ ਆਪਣਾ ਆਪਣਾ ਦਰਜੋਨੇ ਕਰਾਇਆ ਠੀਕ ਆ ਉਹ ਕਿਉਂਕਿ ਲਾਅ ਦੀ ਪ੍ਰਕਿਰਿਆ ਆ ਪਰ ਜੇ ਆ ਦਰਜਿਆ ਬਿਆਨ ਕਰਨਾ ਪੁਲਿਸ ਨੇ ਉਹ ਆਪਣਾ ਉਹਨਾਂ ਦਾ ਸਿੱਤਵੇਂ ਵੈਸੇ ਉਹਦਾ ਮੈਂ ਤੁਹਾਨੂੰ ਦੱਸਦੇ ਆਂ ਬਿਆਨ ਕਦੇ ਵੀ ਮਲਜ਼ਮ ਤੇ ਹੁੰਦੇ ਹੁੰਦੇ 313 ਦੀ ਸਟੇਟਮੈਂਟ ਹੁੰਦੀ ਹੁੰਦੀ ਆ ਪਰ ਚਲੋ ਜੇ ਪੁਲਿਸ ਨੇ ਉਹਨੂੰ ਜੁਆਇਨ ਕਰਾਇਆ ਉਹਦੀ ਆਪ ਨੀ ਮਤਨ ਸਾਹਿਬ ਇੱਕ ਸਿੰਘ ਨਾ ਜਿਹੜਾ ਇੱਕ ਨਵੇਂ ਕਾਨੂੰਨ ਤਹਿਤ ਜਿਹੜੀ ਉੱਤੇ ਕਾਰਵਾਈ ਕੀਤੀ ਗਈ ਉਹਦਾ ਮੈਂ ਆਲਰੇਡੀ ਆਪਣੇ ਵਿਊ ਦੇ ਚੁੱਕਾ ਬਹੁਤ ਮਾੜੀ ਗੱਲ ਸਿੱਖ ਧਰਮ ਦੀ ਇੱਕ ਮਰਿਆਦਾ ਆ ਉਹ ਮਰਿਆਦਾ ਦੀ ਇਕਰਾਮ ਕਾਰ ਵੀ ਆ ਤੇ ਇਕਰਾਮ ਕਾਰ ਕੀ ਆ ਵੀ ਉਹਦੇ ਚ ਕੋਈ ਨਕਲੀ ਕੈਰੇਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀ ਪੰਜਿਆ ਕਰਕੇ ਤੇ ਆਪਣਾ ਫਾਰ ਦਾ ਪਰਪਸ ਆਫ ਫਿਲਮ ਜਿਹੜਾ ਉਹਨਾਂ ਕੀਤਾ ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਲੋਕ ਕੀਤਾ ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ ਮੰਨ ਲਓ ਕਹ ਲਓ ਤੁਸੀਂ ਰੋਸ ਪ੍ਰਗਟ ਕੀਤਾ ਪਰ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਤੇ ਮੇਰੇ ਵੱਲੋਂ ਵੀ ਆਇਆ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂਗਾ ਇਹ ਇਹ ਕਰਕੇ ਮੈਂ ਬਾਖਿਆਂ ਨੂੰ ਵੀ ਬੇਨਤੀ ਕਰਦਾ ਹਾਂ ਪਰ ਚਲੋ ਇਹਨਾਂ ਨੇ ਕੀਤੀ ਆ ਇਹਨਾਂ ਨੂੰ ਵੀ ਛੱਟ ਤਾੜਨਾ ਜਾਂ ਸਿੰਘ ਸਾਹਿਬ ਸੱਦਣਗੇ ਵੀ ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਹਾਂ ਇਹੋ ਜਿਹੇ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਬਲਖਣ ਦੀਆਂ ਆ ਉਹਨਾਂ ਨੂੰ ਡੈਮੇਜ ਕਰਨ ਦਾ ਜਤਨ ਮੈਂ ਪ੍ਰਧਾਨ ਸਾਹਿਬੀ ਕਿ ਜੋਗਾ ਗਰਲ ਵੱਲੋਂ ਜਿਹੜਾ ਆਪਣਾ ਆਨਲਾਈਨ ਦੇ ਅੰਦਰ ਉਹ ਬਹੁਤ